ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਜੋ ਗਿਆਰਾਂ ਸੌ ਦਸ ਅੰਗ ਤੇ ਆਉਂਦਾ ਹੈ ਤੇ ਤੁਖਾਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਤੁਖਾਰੀ ਮਹੱਲਾ ਪਹਿਲਾ। ਪਹਿਲੇ ਪਹਿਰੈ, ਪਹਿਲੇ ਨਹੀਂ ਪੜ੍ਹਨਾ, ਨਾ ਪਹਿਰੇ ਕਹਿਣਾ, ਇਹ ਧਿਆਨ ਰੱਖਣਾ, ਦਲਾਵਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਸੰਗਤ ਜੀ। ਪਹਿਲੇ ਪਹਿਰੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਪਹਿਲੇ ਪਹਿਰੈ ਨੈਣ, ਨੈਣ ਨੰਨੇ ਦਲਾਵਾਂ ਤੇ ਨਾਣਾ, ਨੈਣ ਨਾਣੇ ਦੀ ਆਵਾਜ਼ ਪਿੱਛੇ ਉਚਾਰਨ ਹੋਵੇ ਨੈਣ। ਸਲੋਨੜੀਏ, ਸਲੋਨੜੀਏ ਇਸ ਦਾ ਉਚਾਰਨ ਜੇ ਸੌਖੇ ਤਰੀਕੇ ਨਾਲ ਕਰਨਾ ਹੈ ਤੇ ਸਲੋ ਨੜੀਏ, ਸਲੋਨੜੀਏ ਪੂਰਾ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਵੱਖਰੇ ਵੱਖਰੇ ਕਰਕੇ ਤੁਸੀਂ ਉਚਾਰਨ ਕਰ ਸਕਦੇ ਹੋ ਇੱਕ ਵਾਰੀ ਕਿ ਸਲੋ ਨੜੀਏ, ਸਲੋਨੜੀਏ, ਫਿਰ ਇਕੱਠਾ ਇਸ ਨੂੰ ਪੜ੍ਹ ਜਾਣਾ ਸਲੋਨੜੀਏ। ਰੈਣ ਅੰਧਿਆਰੀ ਰਾਮ ਵਖਰ ਰਾਖ ਮੁਈਏ, ਆਵੈ ਵਾਰੀ ਰਾਮ, ਆਵੈ ਦਲਾਵਾਂ ਦੇ ਨਾਲ। ਵਾਰੀ ਆਵੈ ਕਵਣ ਜਗਾਵੈ, ਸੂਤੀ ਜਮ ਰਸ ਚੂਸੈ, ਚੂਸੈ ਚੱਚੇ ਦਲਾਵਾਂ ਸੰਬੰਧਕ ਚੂਸੈ। ਰੈਣ ਅੰਧੇਰੀ ਕਿਆ ਪਤ ਤੇਰੀ, ਚੋਰ ਪੜੈ ਘਰ ਮੂਸੈ, ਪੜੈ ਭਾਰਾ ਨਹੀਂ ਪੜਨਾ, ਪੋਲਾ ਸ਼ਬਦ ਹੈ ਪੜੈ। ਘਰ ਮੂਸੈ ਰਾਖਣ ਹਾਰਾ ਅਗਮ ਅਪਾਰਾ, ਇਹਨੂੰ ਅਗੰਮ ਨਹੀਂ ਕਹਿ ਦੇਣਾ, ਅਗਮ। ਸੁਣ ਬੇਨੰਤੀ ਮੇਰੀਆ, ਨਾਨਕ ਮੂਰਖ ਕਬਹਿ ਨਾ ਚੇਤੈ, ਚੇਤੇ ਨਹੀਂ ਕਹਿ ਦੇਣਾ, ਚੇਤੈ ਦਲਾਵਾਂ ਦੇ ਨਾਲ। ਕਿਆ ਸੂਝੈ ਰੈਣ ਅੰਧੇਰੀਆ, ਦੂਜਾ ਪਹਿਰ ਭਇਆ ਜਾਗ ਅਚੇਤੀ ਰਾਮ, ਵਖਰ ਰਾਖ ਮੋਈਏ ਖਾਜੈ ਖੇਤੀ ਰਾਮ, ਖਾਜੈ ਦਲਾਵਾਂ ਦੇ ਨਾਲ। ਰਾਖੋ ਖੇਤੀ ਹਰ ਗੁਰ ਹੇਤੀ, ਜਾਗਤ ਚੋਰ ਨਾ ਲਾਗੈ, ਲਾਗੈ ਦਲਾਵਾਂ ਦੇ ਨਾਲ। ਜਮ ਮੱਗ ਨਾ ਜਾਵੋ ਨਾ ਦੁਖ ਪਾਵੋ, ਜਮ ਕਾ ਡਰ ਭਉ ਭਾਗੈ, ਭਾਗੇ ਨਹੀਂ ਕਹਿ ਦੇਣਾ, ਭਾਗੈ। ਰਵ ਸਸ ਦੀਪਕ ਗੁਰਮਤਿ ਦੁਆਰੈ, ਮਨ ਸਾਚਾ ਮੁਖ ਧਿਆਵੇ, ਨਾਨਕ ਮੂਰਖ ਅਜਹੋ ਨਾ ਚੇਤੈ, ਨਾਨਕ ਮੂਰਖ ਅਜਹੋ ਨਾ ਚੇਤੈ, ਚੇਤੇ ਨਹੀਂ ਕਹਿ ਦੇਣਾ, ਚੇਤੈ ਦਲਾਵਾਂ ਦੇ ਨਾਲ। ਕਿਵ ਦੂਜੈ ਸੁਖ ਪਾਵੇ, ਤੀਜਾ ਪਹਿਰ ਭਇਆ ਨੀਂਦ ਵਿਆਪੀ ਰਾਮ, ਮਾਇਆ ਸੁਤ ਦਾਰਾ ਦੂਖ ਸੰਤਾਪੀ ਰਾਮ, ਮਾਇਆ ਸੁਤ ਦਾਰਾ ਜਗਤ ਪਿਆਰਾ, ਚੋਗ ਚੁਗੈ ਨਿਤ ਫਾਸੈ, ਚੁਗੈ ਚੁਗੇ ਨਹੀਂ ਕਹਿਣਾ, ਚੁਗੈ ਦਲਾਵਾਂ ਦੇ ਨਾਲ ਫਾਸੈ। ਨਾਮ ਧਿਆਵੈ ਤਾ ਸੁਖ ਪਾਵੈ, ਧਿਆਵੈ ਪਾਵੈ ਦਲਾਵਾਂ ਦੇ ਨਾਲ। ਗੁਰਮਤਿ ਕਾਲ ਨਾ ਗਰਾਸੈ, ਗਰਾਸੇ ਨਹੀਂ ਪੜ੍ਹ ਦੇਣਾ, ਗਰਾਸੈ। ਜੰਮਣ ਮਰਨ ਕਾਲ ਨਹੀਂ ਛੋਡੈ, ਦਲਾਵਾਂ ਦੇ ਨਾਲ ਛੋਡੈ। ਵਿਨ ਨਾਵੈ ਸੰਤਾਪੀ, ਨਾਨਕ ਤੀਜੈ ਤ੍ਰਿਬਿਧ ਲੋਗਾ, ਤ੍ਰਿਬਿਧ ਪਾਠ ਪੋਲਾ ਹੈ, ਜਲਦੀ ਦੇ ਨਾਲ ਪੜ੍ਹਨਾ, ਪੋਲਾ ਪਾਠ ਹੈ। ਨਾਨਕ ਤੀਜੈ ਤ੍ਰਿਬਿਧ ਲੋਕਾ ਮਾਇਆ ਮੋਹਿ ਵਿਆਪੀ। ਚੌਥਾ ਪਹਿਰ ਭਇਆ ਦੌਤ ਬਿਹਾਗੈ ਰਾਮ। ਬਿਹਾਗੇ ਨਹੀਂ ਪੜ੍ਹ ਦੇਣਾ, ਬਿਹਾਗੈ। ਤਿੰਨ ਕਰ ਰਾਖਿਅੜਾ ਜੋ ਅਨਦਿਨ ਜਾਗੈ। ਹੁਣ ਇੱਥੇ ਸੰਗਤ ਜੀ ਔਂਕੜ ਵੀ ਲੱਗਾ ਤੇ ਹੋੜਾ ਵੀ ਲੱਗਾ। ਇਸ ਦੀ ਸਪੈਸ਼ਲ ਵੀਡੀਓ ਬਣਾ ਕੇ ਅਸੀਂ ਪਾਈ ਹੋਈ ਹੈ YouTube ਦੀ ਪਲੇਲਿਸਟ ਵਿੱਚ ਕਿ ਦੋਨੇ ਦਰਮਿਆਨੇ ਇਹ ਸ਼ਬਦ ਜਿਹੜੇ ਅੱਖਰ ਲੱਗੇ ਨੇ, ਲਗਾ ਮਾਤਰਾ ਦੋਨੇ ਬੋਲੀਆਂ ਜਾਣੀਆਂ ਨੇ। ਤਿੰਨ ਘਰ ਰਾਖਿਅੜਾ ਜੋ, ਜੋ ਹੋੜਾ ਵੀ ਬੋਲਣਾ ਹੈ ਤੇ ਔਂਕੜ ਵੀ, ਕੱਲਾ ਹੋੜਾ ਨਹੀਂ ਬੋਲਣਾ ਜਾਂ ਕੱਲਾ ਔਂਕੜ ਨਹੀਂ ਬੋਲਣਾ, ਦੋਨੇ ਹੀ ਬੋਲਣੇ। ਜੋ ਅਣਦਿਨ ਜਾਗੈ ਰਾਮ। ਗੁਰ ਪੂਛ ਜਾਗੇ ਨਾਮ ਲਾਗੇ ਤਿੰਨਾ ਰੈਣ ਸੁਹੇਲੀਆ। ਗੁਰ ਸ਼ਬਦ ਕਮਾਵਹਿ ਜਨਮ ਨ ਆਵਹਿ ਤਿਨਾ ਹਰ ਪ੍ਰਭ ਬੇਲੀਆ। ਕਰ ਕੰਪ ਚਰਨ ਸਰੀਰ ਕੰਪੈ ਨੈਣ ਅੰਧੁਲੇ ਤਨ ਭਸਮ ਸੇ। ਨਾਨਕ ਦੁਖੀਆ ਜੁਗ ਚਾਰੇ ਬਿਨ ਨਾਮ ਹਰ ਕੇ ਮਨ ਵਸੇ। ਖੂਲੀ ਗੰਠ ਉਠੋ ਲਿਖਿਆ ਆਇਆ ਰਾਮ। ਰਸ ਕਾ ਸੁਖ ਠਾਕੇ ਬੰਧ ਚਲਾਇਆ ਰਾਮ। ਬੰਧ ਚਲਾਇਆ ਜਾ ਪ੍ਰਭ ਭਾਇਆ ਨਾ ਦੀਸੈ ਨਾ ਸੁਣੀਐ। ਆਪਣ ਵਾਰੀ ਸਭ ਸੈ ਆਵੈ ਪੱਕੀ ਖੇਤੀ ਲੁਣੀਐ। ਘੜੀ ਚਸੇ ਕਾ ਲੇਖਾ ਲੀਜੈ ਬੁਰਾ ਭਲਾ ਸੋ ਜੀਆ। ਨਾਨਕ ਸੁਰ ਨਰ ਸ਼ਬਦ ਮਿਲਾਏ ਤਿਨ ਪ੍ਰਭ ਕਾਰਨ ਕੀਆ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਪੰਜ ਬਾਣੀਆਂ, ਸੱਤੇ ਬਾਣੀ ਦੀ ਸੰਥਿਆ ਕਰਵਾਈ ਹੈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਗੂਜਰੀ ਰਾਗ ਦਾ ਪਦਾ, ਤਿਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਆਪ ਜਾ ਕੇ ਸਰਵਣ ਕਰ ਸਕਦੇ ਹੋ। ਤੇ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਲਾਈਵ ਹੋਈਦਾ ਹੈ ਸੰਥਿਆ ਕਰਾਉਣ ਵਾਸਤੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।